ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਧੀਆ ਜੀ ਵਧੀਆ। ਹੋਰ ਕੋਈ?
ਹਾਂਜੀ, ਕੀ ਹਾਲ ਆ? ਠੀਕ ਠਾਕ ਹੋ? ਹੈਂ?
ਆ ਜਾਓ।
ਧੰਨਵਾਦ ਜੀ।
ਬੋਲੇ ਜਿਹਨੂੰ ਨਹੀਂ ਫੇਸ ਕੀਤਾ ਵੀ ਅਸੀਂ ਵਾਵਾ ਵਾਵਾ ਵਾਸਤੇ ਤੇ ਲਾ ਲਿਆ, ਪਰ ਜਦੋਂ ਸਮਾਂ ਆਇਆ ਤਾਂ ਉਦੋਂ ਅਸੀਂ ਪਿੱਛੇ ਹਟ ਗਏ। ਤੇ ਇਸੇ ਕਰਕੇ ਤੁਹਾਡੇ ਵਰਗੀਆਂ ਮਹਾਨ ਸ਼ਖਸੀਅਤਾਂ ਨਾਲ ਰਖੜਾ ਸਾਹਿਬ ਦੇ ਵੀ ਦਰਸ਼ਨ ਕਰਕੇ ਆਏ ਹਾਂ ਕਿ ਤੇ ਨਾਲ ਹੀ ਮੇਰੀ ਬੇਨਤੀ ਹੈ ਕਿ ਵੀ ਹੁਣ ਅਸੀਂ ਪਰਸੋਂ ਦਰਬਾਰ ਸਾਹਿਬ ਬੱਚੀ ਰਹਿ ਗਈ ਜਿੱਦਾਂ ਛੋਟੀ ਜਿਹੀ ਮੇਰੇ, ਤੇ ਆਪਾਂ ਸਾਡੇ ਸੈਨਿਕਾਂ ਵੱਲੋਂ ਇੱਕ ਅਨਾਥ ਤੇ ਬਿਰਧ ਆਸ਼ਰਮ।
ਵਾਜ਼ਰਾ ਕੋਰ 15 ਡੇ ਸਾਨੂੰ ਜੋ ਸਪੋਰਟ ਕਰ ਰਹੀ ਹੈ, ਜੋ ਐਕਟਿਵ ਆਰਮੀ ਉਹ ਕਰ ਰਹੀ ਹੈ ਅੰਦਰ, ਕਿਉਂਕਿ ਜਿੰਨੇ ਵੀ ਹੁਣ ਅਸੀਂ ਰਾਸ਼ਨ ਮੰਗਾਇਆ, ਉਹ ਬਿਲਕੁਲ ਸਰਕਾਰੀ ਗੱਡੀ।
ਇਹ ਗੱਡੀ ਭਰੀ ਪਈ ਤੁਹਾਨੂੰ ਦਿਖਾਉਣਾ ਖੜ ਕੇ।
ਮਤਲਬ ਸਾਨੂੰ ਕਹਿਣ ਦਾ ਮਤਲਬ ਹੈ ਕਿ ਕੋਈ ਬਾਹਰੋਂ ਅਗਰ ਆਉਂਦਾ, ਸਟੇਟ ਤੋਂ ਬਾਹਰੋਂ ਆਉਂਦਾ, ਉਹਨੂੰ ਇੱਥੇ ਆ ਕੇ ਕੋਈ ਪਰੇਸ਼ਾਨੀ ਦਾ ਫੇਸ ਨਾ ਕਰਨਾ ਪਵੇ। ਉਹਨਾਂ ਦਾ ਜਦ ਲਿਆਂਦੀ ਹੋਈ ਰਾਹਤ ਸਮੱਗਰੀ ਹੈ, ਐਕਚੁਅਲ ਸਹੀ ਜਗ੍ਹਾ ਤੇ ਜੋ ਲੋਕ ਪ੍ਰਭਾਵਿਤ ਹੈ ਉਸ ਜਗ੍ਹਾ ਤੇ, ਔਰ ਉਹਨਾਂ ਤੋਂ ਖੋਹ ਮਾਈ ਨਾ ਆਵੇ, ਇਹਨਾਂ ਰੋਡਾਂ ਤੋਂ ਸੁੱਟ ਕੇ ਭੱਜ ਜਾਣ। ਉਹਨੂੰ ਮਤਲਬ ਮੈਨੇਜ ਕਰਨਾ, ਮਤਲਬ ਜ਼ਿਆਦਾ ਮਕਸਦ ਹੈ ਕਿ ਉਹਨੂੰ ਐਕਚੁਅਲੀ ਮੈਨੇਜ
ਮਹੀਨਾ ਤਾਂ ਸੜਕਾਂ ਤੇ ਖੋਹ ਚੱਲਦੀ ਰਹੀ।